ਹਾਂਜੀ ਬੇਟਾ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਸੈਜੂਕੇਸ਼ਨਲ YouTube ਚੈਨਲ ਤੇ ਅੱਜ ਦੀ ਵੀਡੀਓ ਬਣੀ ਬੇਟਾ ਬੜੀ ਮਹੱਤਵਪੂਰਨ ਹੈ ਜਿਹੜੀ ਕਿ ਤੁਹਾਡੀ ਸਲਾਨਾ ਪ੍ਰੀਖਿਆਵਾਂ ਦੀ ਡੇਟਸ਼ੀਟ ਸੌਂਦੀ ਹੈ 26 ਤਰੀਕ ਤੋਂ ਬੇਟਾ 26 ਫਰਵਰੀ ਤੋਂ ਤੁਹਾਡੇ ਪੇਪਰ ਆ ਜਿਹੜੇ ਸ਼ੁਰੂ ਹੋ ਰਿਹਾ ਨਾਨ ਬੋਰਡ ਜਮਾਤਾਂ ਦੇ 6ਵੀਂ 7ਵੀਂ 9ਵੀਂ ਤੇ 11ਵੀਂ ਦੇ ਠੀਕ ਹੈ ਤਾਂ ਆਪਾਂ ਡੇਟਸ਼ੀਟ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ ਬੇਟਾ ਬਹੁਤ ਥੋੜੇ ਦਿਨ ਰਹਿ ਗਏ ਆ ਤਾਂ ਤਿਆਰੀ ਤੁਸੀਂ ਆਪਣੀ ਮੁਕੰਮਲ ਉਮੀਦ ਹੈ ਵੀ ਕਰ ਲਈ ਹੋਈ ਤਾਂ ਨੋਟ ਕਰ ਲੈਣੀ ਹੈ ਬੇਟਾ ਆਪਣੀ ਕਲਾਸ ਦੇ ਹਿਸਾਬ ਨਾਲ ਡੇਟ ਸ਼ੀਟ ਚਲੋ ਤਾਂ ਪਹਿਲਾ ਪੇਪਰ ਹੈ 26 ਤਰੀਕ ਨੂੰ 6ਵੀਂ ਜਮਾਤ ਦਾ ਸਾਇੰਸ ਵਿਸ਼ੇ ਦਾ 7ਵੀਂ ਦਾ ਸਮਾਜਿਕ ਸਿੱਖਿਆ ਤੇ 9ਵੀਂ ਦਾ ਮੈਥ ਦਾ ਪੇਪਰ ਹੈ ਵੀ 26 ਨੂੰ 27 ਤਰੀਕ ਨੂੰ 6ਵੀਂ ਦਾ ਹਿੰਦੀ 7ਵੀਂ ਦਾ ਸਰੀਰਕ ਸਿੱਖਿਆ ਤੇ 9ਵੀਂ ਦਾ ਕੰਪਿਊਟਰ ਸਾਇੰਸ 28 ਦੀ ਛੁੱਟੀ ਹੈ 29 ਤਰੀਕ ਨੂੰ 6ਵੀਂ ਸਮਾਜਿਕ ਸਿੱਖਿਆ 7ਵੀਂ ਦਾ ਮੈਥ ਵਿਸ਼ੇ ਦਾ ਤੇ 9ਵੀਂ ਦੀ ਇੰਗਲਿਸ਼ ਹੈ ਉਸ ਤੋਂ ਬਾਅਦ 1 ਤਰੀਕ ਦੀ ਛੁੱਟੀ 2 ਮਾਰਚ ਨੂੰ 6ਵੀਂ ਦੀ ਸਿਰਕ ਸਿੱਖਿਆ 7ਵੀਂ ਦੀ ਪੰਜਾਬੀ ਤੇ 9ਵੀਂ ਦੀ ਹਿੰਦੀ ਹੈ। ਉਸ ਤੋਂ ਬਾਅਦ 4 ਤਰੀਕ ਨੂੰ 4 ਮਾਰਚ ਨੂੰ 6ਵੀਂ ਦਾ ਮੈਥ 7ਵੀਂ ਦੀ ਅੰਗਰੇਜ਼ੀ ਤੇ 9ਵੀਂ ਦੀ ਸਾਇੰਸ 6 ਮਾਰਚ ਨੂੰ ਵੀ 5 ਦੀ ਛੁੱਟੀ ਹੈ। 6ਵੀਂ ਦੀ ਅੰਗਰੇਜ਼ੀ 7ਵੀਂ ਦੀ ਹਿੰਦੀ ਤੇ 9ਵੀਂ ਦੀ ਸਮਾਜਿਕ ਸਿੱਖਿਆ। ਉਸ ਤੋਂ ਬਾਅਦ 7 ਮਾਰਚ ਨੂੰ 6ਵੀਂ ਤੇ 7ਵੀਂ ਦਾ ਕੰਪਿਊਟਰ ਸਾਇੰਸ 9ਵੀਂ ਦੀ ਪੰਜਾਬੀ A 8 9 10 ਦੀ ਛੁੱਟੀ ਹੈ ਵੀ। 11 ਮਾਰਚ ਨੂੰ ਛੇਵੀਂ ਦੀ ਪੰਜਾਬੀ, ਸੱਤਵੀਂ ਦੀ ਸਾਇੰਸ ਤੇ ਨੌਵੀਂ ਦੀ ਪੰਜਾਬੀ B ਉਸ ਤੋਂ ਬਾਅਦ 12 ਮਾਰਚ ਦੀ ਛੁੱਟੀ ਹੈ। 13 ਨੂੰ ਚੋਣਵਾ ਵਿਸ਼ਾ। ਛੇਵੀਂ ਦਾ ਚੋਣਵਾ ਵਿਸ਼ਾ ਬੇਟਾ ਜਿਹੜਾ ਵੀ ਤੁਹਾਡੇ ਕੋਲੇ ਤੁਸੀਂ ਚੋਣਵਾ ਵਿਸ਼ਾ ਲਿਆ ਹੋਇਆ ਡਰਾਇੰਗ ਹੈ ਜਾਂ ਖੇਤੀਬਾੜੀ ਆ ਜਾਂ ਕੋਈ ਹੋਰ ਵਿਸ਼ਾ ਹੈ ਉਹਦਾ ਪੇਪਰ ਹੋਊਗਾ। ਸੱਤਵੀਂ ਵਾਲਿਆਂ ਦਾ ਵੀ ਚੋਣਵਾ ਵਿਸ਼ੇ ਦਾ ਸ੍ਰੀਕ ਜਿਹੜਾ ਵੀ ਇਹਨਾਂ ਨੇ ਲਿਆ ਹੋਇਆ ਡਰਾਇੰਗ ਲਈ ਹੋਇਆ ਖੇਤੀਬਾੜੀ ਆ ਠੀਕ ਹੈ। ਤੇ ਨੌਵੀਂ ਦਾ ਸ੍ਰੀਕ ਸਿੱਖਿਆ ਦਾ ਪੇਪਰ ਹੋਊ ਜਿੰਨਾਂ ਬੱਚਿਆਂ ਕੋਲੇ ਸ੍ਰੀਕ ਸਿੱਖਿਆ ਹੈਗੀ ਆ ਠੀਕ ਹੈ। 14 ਮਾਰਚ ਨੂੰ 9ਵੀਂ ਵਾਲੇ ਬੱਚਿਆਂ ਦਾ ਐਨਐਸਕਯੂਐਫ ਜਾਂ ਚੋਣਵਾਂ ਵਿਸ਼ਾ ਖੇਤੀਬਾੜੀ ਜਾਂ ਡਰਾਇੰਗ ਜਿਹੜਾ ਵੀ ਹੈ ਜਾਂ ਐਨਐਸਕਯੂਐਫ ਆ ਬੇਟਾ ਉਹਦੇ ਵਿੱਚ ਰਿਟੇਲ ਹੈ ਹੈਲਥ케ਅਰ ਆ ਆਈਟੀ ਹੈ ਉਹਨਾਂ ਸਾਰੇ ਬੱਚਿਆਂ ਦਾ ਪੇਪਰ 14 ਤਰੀਕ ਨੂੰ ਹੋਏਗਾ ਉਸ ਤੋਂ ਬਾਅਦ ਆਪਾਂ ਪਲੱਸ 1 ਦੀ ਗਰੁੱਪ ਵਾਈਜ਼ ਡਿਸਕਸ ਕਰ ਲੈਣੇ ਆ ਬੇਟਾ ਉਸ ਤੋਂ ਬਾਅਦ 26 ਤਰੀਕ ਨੂੰ ਪਲੱਸ 1 ਦਾ ਆਰਟਸ ਗਰੁੱਪ ਵਾਲਿਆਂ ਦਾ ਹਿਸਟਰੀ ਜਾਂ ਚੋਣਵਾਂ ਵਿਸ਼ਾ ਜਿਹੜਾ ਵੀ ਉਹਨਾਂ ਕੋਲ ਹੈ ਠੀਕ ਹੈ ਤੇ ਫਿਜ਼ਿਕਸ ਦਾ ਸੈਕਸਨ ਦਾ ਅਕਾਊਂਟੈਂਸੀ ਕਮਰਸ ਦਾ ਪੇਪਰ 1 ਵੋਕੇਸ਼ਨਲ ਦਾ 27 ਤਰੀਕ ਨੂੰ ਵਾਤਾਵਰਨ ਸਾਰੀਆਂ ਸਟਰੀਮਸ ਲਈ ਵਾਤਾਵਰਨ ਦਾ ਪੇਪਰ ਹੋਏਗਾ ਉਸ ਤੋਂ ਬਾਅਦ 29 ਨੂੰ ਗਣਿਤ ਜਾਂ ਚੋਣਾਂ ਵਿਸ਼ਾ ਜਿਹੜਾ ਗਣਿਤ ਦੇ ਜਾਂ ਦੇ ਵਿੱਚ ਉਹਨਾਂ ਨੇ ਲਿਆ ਹੋਇਆ ਹੈ 8 ਸਾਲਾਂ ਦਾ ਸਾਇੰਸ ਤੇ ਵੋਕੇਸ਼ਨਲ ਆ ਸਾਇੰਸ ਤੇ ਕਮਰਸ ਦਾ ਵੀ ਮੈਥ ਵਿਸ਼ੇ ਦਾ ਪੇਪਰ ਹੈ ਤੇ ਵੋਕੇਸ਼ਨਲ ਦਾ ਪੇਪਰ 2 ਹੈ ਉਸ ਤੋਂ ਬਾਅਦ ਰਾਜਨੀਤੀ ਸ਼ਾਸਤਰ ਬੇਟਾ 2 ਮਾਰਚ ਨੂੰ ਰਾਜਨੀਤੀ ਸ਼ਾਸਤਰ ਯਾਨੀ ਕਿ ਪੋਲੀਟੀਕਲ ਸਾਇੰਸ 8 ਸਾਲਾਂ ਦਾ ਸਾਇੰਸ ਵਾਲਿਆਂ ਦਾ ਬਾਇਓਲੋਜੀ ਐਮਓਪੀ ਠੀਕ ਹੈ ਇਹ ਹੋਊਗਾ ਵੋਕੇਸ਼ਨਲ ਵਾਲਿਆਂ ਦਾ ਆਹ ਸੌਰੀ ਕਮਰਸ ਵਾਲਿਆਂ ਦਾ ਪੇਪਰ 3 ਵੋਕੇਸ਼ਨਲ ਵਾਲਿਆਂ ਦਾ ਉਸ ਤੋਂ ਬਾਅਦ 4 ਤਰੀਕ ਨੂੰ ਸਾਰਿਆਂ ਦਾ ਜਰਨਲ ਇੰਗਲਿਸ਼ 4 ਤਰੀਕ ਨੂੰ ਸਾਰਿਆਂ ਦਾ ਅੰਗਰੇਜ਼ੀ ਦਾ ਲਾਜ਼ਮੀ ਦਾ ਠੀਕ ਹੈ 5 ਤਰੀਕ ਨੂੰ ਸਾਰਿਆਂ ਦਾ ਕੰਪਿਊਟਰ ਸਾਇੰਸ ਦਾ ਪੇਪਰ ਹੋਊਗਾ 6 ਦੀ ਛੁੱਟੀ ਹੈ 7 ਤਰੀਕ ਨੂੰ ਸਾਰਿਆਂ ਦਾ ਜਰਨਲ ਪੰਜਾਬੀ ਯਾਨੀ ਕਿ ਪੰਜਾਬੀ ਲਾਜ਼ਮੀ ਦਾ ਪੇਪਰ ਹੋਊਗਾ ਠੀਕ ਹੈ ਬੇਟਾ ਉਸ ਤੋਂ ਬਾਅਦ 11 ਮਾਰਚ ਨੂੰ 8 9 10 ਦੀ ਛੁੱਟੀ ਹੈ ਜਿਓਗ੍ਰਾਫੀ ਜਾਨੀ ਕਿ ਭਗੋਲ ਦਾ ਪੇਪਰ ਚੋਣਵਾਜਾ ਵਾਧੂ ਵਿਸ਼ਾ ਜੇ ਕਿਸੇ ਨੇ ਰੱਖਿਆ ਹੋਇਆ ਸਾਇੰਸ ਵਾਲਿਆਂ ਨੇ ਉਹਨਾਂ ਦਾ ਹੈਗਾ ਬਿਜ਼ਨਸ ਸਟਡੀ ਦਾ ਕਮਰਸ਼ੀਅਲਾਂ ਦਾ ਚੋਣਵਾਜਾ ਵਾਧੂ ਵਿਸ਼ਾ ਵੋਕੇਸ਼ਨਲ ਵਾਲਿਆਂ ਦਾ ਵੀ ਹੈ ਠੀਕ ਹੈ ਉਸ ਤੋਂ ਬਾਅਦ ਆਪਣਾ ਹੈਗਾ 13 ਮਾਰਚ ਨੂੰ ਇਕਨੋਮਿਕਸ ਦਾ ਪੇਪਰ ਹਰਤਸ਼ਾਸਤਰ ਦਾ ਸਾਇੰਸ ਵਾਲਿਆਂ ਦਾ కెਮਿਸਟਰੀ ਦਾ ਤੇ ਜਿਹੜੇ ਬਾਕੀ ਬੇਟਾ ਕਮਰਸ਼ੀਅਲ ਹੈ ਉਹਨਾਂ ਦਾ ਵੀ ਇਕਨੋਮਿਕਸ ਦਾ ਜਨਰਲ ਫਾਊਂਡੇਸ਼ਨ ਵੋਕੇਸ਼ਨਲ ਵਾਲਿਆਂ ਦਾ ਉਸ ਤੋਂ ਬਾਅਦ 14 ਤਰੀਕ ਨੂੰ ਚੋਣ ਵੀ ਇਲੈਕਟਿਵ ਪੰਜਾਬੀ ਹਿੰਦੀ ਜਾਂ ਅੰਗਰੇਜ਼ੀ ਜਿਹੜੀ ਵੀ ਤੁਹਾਡੇ ਕੋਲ ਹੈਗੀ ਹੈ ਇਲੈਕਟਿਵ ਜੇ ਪੰਜਾਬੀ ਆ ਤਾਂ ਪੰਜਾਬੀ ਦਾ ਪੇਪਰ ਹੋਊਗਾ ਜੇ ਇੰਗਲਿਸ਼ ਆ ਤਾਂ ਇੰਗਲਿਸ਼ ਦਾ ਪੇਪਰ ਹੋਊਗਾ ਠੀਕ ਹੈ ਪੰਜਾਬੀ ਲਿਟਰੇਚਰ ਇੰਗਲਿਸ਼ ਲਿਟਰੇਚਰ ਜਾਂ ਫਿਰ ਹਿੰਦੀ ਲਿਟਰੇਚਰ ਜਿਹੜਾ ਵੀ ਹੈ ਬਾਕੀ ਜਿਹੜੇ ਸਟਰੀਮ ਨੇ ਉਹਨਾਂ ਲਈ ਚੋਣਵਾਜਾ ਵਾਧੂ ਵਿਸ਼ਾ ਜਿਹੜਾ ਉਹਨਾਂ ਨੇ ਹੋਰ ਰੱਖਿਆ ਹੋਇਆ ਕੋਈ ਉਹਨਾਂ ਦਾ ਪੇਪਰ ਹੋਊਗਾ ਠੀਕ ਹੈ ਤੇ ਇਸੇ ਤਰ੍ਹਾਂ 15 ਤਰੀਕ ਨੂੰ ਜਿਹੜੇ 8 ਸਾਲੇ ਉਹਨਾਂ ਦਾ ਸਰੀਰਕ ਸਿੱਖਿਆ ਦਾ ਪੇਪਰ ਹੋਏਗਾ ਬਾਕੀਆਂ ਲਈ ਚੋਣਵਾਜਾ ਵਾਧੂ ਵਿਸ਼ਾ ਜੇ ਕੋਈ ਉਹ 15 ਮਾਰਚ ਨੂੰ ਹੋਏਗਾ ਠੀਕ ਹੈ ਬੇਟਾ ਤੇ 16 ਮਾਰਚ ਤੱਕ ਇਹ ਪੇਪਰ ਜਾਂ ਕੋਈ ਹੋਰ ਪੇਪਰ ਆਉ ਹੋ ਜੂਗਾ ਮੁਕੰਮਲ ਤੇ ਪੂਰੇ ਸਿਲੇਬਸ ਦੇ ਵਿੱਚ ਹੋਏਗੀ ਵੀ ਇਹ ਤੁਹਾਡੇ ਵਿਸ਼ਾ ਅਧਿਆਪਕ ਨੇ ਪੇਪਰ ਆ ਜਿਹੜੇ ਤਿਆਰ ਕਰਨੇ ਆ ਵੀ ਠੀਕ ਹੈ ਉਸ ਹਿਸਾਬ ਨਾਲ ਪੇਪਰ ਪਟਰਨ ਤੁਹਾਨੂੰ ਸ਼ੇਅਰ ਕੀਤਾ ਹੋਇਆ ਉਸ ਹਿਸਾਬ ਨਾਲ ਪੇਪਰ ਹੋਣੀ ਆ ਉਸ ਤੋਂ ਬਾਅਦ ਜਿਹੜੀ ਪ੍ਰੈਕਟੀਕਲ ਪ੍ਰੀਖਿਆ ਹੈ ਇਹ 24 ਦੋ ਤੋਂ ਪਹਿਲਾਂ ਹੀ ਲੈ ਲਈ ਜਾਓਗੇ ਠੀਕ ਹੈ ਜੇ ਕਿਸੇ ਵਿਸ਼ੇ ਦੀ ਪ੍ਰੈਕਟੀਕਲ ਲਈ ਜਾਣੀ ਆ ਪੇਪਰ ਦਾ ਸਮਾਂ ਜਿਹੜਾ ਸਵੇਰੇ ਦਾ ਹੋਊਗਾ ਬੇਟਾ 9:30 ਤੋਂ ਸਾਡੇ 12:00 ਵਜੇ ਤੱਕ ਦਾ 3 ਘੰਟੇ ਦਾ ਠੀਕ ਹੈ ਸਾਰੇ ਬੱਚਿਆਂ ਨੇ ਪੇਪਰ ਦੇਣਾ ਹੀ ਲਾਜ਼ਮੀ ਹੈ ਤੇ ਸਾਰਾ ਜਿਹੜਾ ਨਤੀਜਾ ਉਹ 20 ਤੰਤ ਤੱਕ ਤਿਆਰ ਕਰ ਲਿਆ ਜਾਏਗਾ ਉਸ ਤੋਂ ਬਾਅਦ ਨਤੀਜਾ ਘੋਸ਼ਿਤ ਕਰਨ ਦੀ ਮਿਤੀ ਆਪਾਂ ਨੂੰ ਪਤਾ 31 ਮਾਰਚ ਹੁੰਦੀ ਹੈ ਜਾਂ ਕੋਈ ਹੋਰ ਆਏਗੀ ਉਹ ਬਾਅਦ ਵਿੱਚ ਸੂਚਿਤ ਕਰ ਦਿੱਤੀ ਜਾਏਗੀ ਠੀਕ ਹੈ ਬੇਟਾ ਤਾਂ ਆਪਣੀ ਤਿਆਰੀ ਹੈ ਜਿਹੜੀ ਹੁਣ ਤੋਂ ਹੀ ਮੁਕੰਮਲ ਕਰ ਲੈਣੀ ਹੈ ਥੈਂਕ ਯੂ